ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਪਹਾੜਾਂ ਦੇ ਮਾਹੌਲ ਦੇਖਦੇ ਹੋਏ ਕਿ ਬੋਲ ਆਨੰਦ ਲੈਂਦੇ ਹੋਏ ਤੇ ਪਾਲਕੀ ਸਾਹਿਬ ਦੇ ਦਰਸ਼ਨ ਦਿਦਾਰੇ you know Kesgarh Sahib ਨੂੰ ਜਾਰੀ ਹੈ ਪਾਲਕੀ ਸਾਹਿਬ, ਤੇ ਟੇਕ ਕੇ ਮੱਥਾ ਤੇ ਜੀਵਨ ਕਰਕੇ ਸਫਲਾ, ਤੇ ਬਾਅਦ ਵਿੱਚ ਆਪਾਂ ਚਾਲੇ ਪਾ ਦਈਦੇ ਆ you know ਚੱਕ ਕੇ ਆਪਣਾ ਬਰਛਾ ਵਿਰਾਸਤ ਖਾਲਸਾ। ਅੱਜ ਚੱਲੇ ਆ ਵਿਰਾਸਤ ਖਾਲਸਾ ਦੇਖਣ। ਤਾਂ ਗੇਟ ਦੀ ਭੀੜ ਕੱਢ ਕੇ ਤੇ ਆਪਾਂ ਅੰਦਰ ਐਂਟਰੀ ਪਾ ਦਿੱਤੀ, ਤੇ ਬਾਅਦ ਵਿੱਚ ਟਿਕਟ ਟੁਕਟ ਕਟਾ ਕੇ ਤੇ ਆਪਾਂ ਉੱਤੇ ਉੱਤੇ ਜਾ ਕੇ ਚੈਕਿੰਗ ਹੁੰਦੀ ਆ। ਟਿਕਟ ਦੀ ਚੈਕਿੰਗ ਹੋਣ ਤੋਂ ਬਾਅਦ ਆਪਾਂ ਵਿਰਾਸਤ ਖਾਲਸਾ ਦੇ ਅੰਦਰ ਇੱਥੇ ਆਪਣਾ ਥੋੜ੍ਹਾ ਪੁਰਾਣਾ ਜਿਹੜੀ ਸੱਭਿਆਚਾਰ ਦਰਸਾਇਆ ਗਿਆ ਹੈ। ਤੇ ਹੁਣ ਮੈਂ ਅੱਗੇ ਤਾਂ ਕੁਝ ਕਹਿਣ ਹੋ ਰਿਹਾ ਹਾਂ, ਤੇ ਬਸ ਹੁਣ ਤੁਸੀਂ ਆਪ ਹੀ ਦੇਖ ਲਓ ਕਿ ਅੰਦਰੋਂ ਕੀ ਕੁਝ ਹੈ। ਬ-